ਪੀਤਾ ਤੁਸੀਂ ਇਹਨਾਂ ਨੇ ਇੱਕ ਵਾਰੀ ਕਾਉਂਸਲਰ ਦੀ ਚੋਣ ਲੜੀ ਸੇਵਾ ਕੀਤੀ ਲੋਕਾਂ 'ਚ ਫੇਰ ਦੋ ਵਾਰੀ ਇਹਨਾਂ ਨੇ ਕਾਉਂਸਲਰ ਦੀ ਚੋਣ ਲੜੀ ਸੇਵਾ ਕੀਤੀ ਹੈ ਔਰ ਸਾਰੇ ਇਲਾਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਪੂਰੇ ਸਨਮਾਨਤ ਨੇ ਔਰ ਇਹਨਾਂ ਦੀ ਪਾਰਟੀ ਪ੍ਰਤੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਪਾਰਟੀ ਨੇ ਦੋ ਤਿੰਨ ਗੱਲਾਂ ਦੇਖਣੀਆਂ ਹੁੰਦੀਆਂ ਕਿ ਪਾਰਟੀ ਦਾ ਕਿਹਨੇ ਸincerely ਕੰਮ ਕੀਤਾ ਕਿਹਨੇ ਨਿਸ਼ਕਾਮ ਹੋ ਕੇ ਕੰਮ ਕੀਤਾ ਇਹਨੇ ਲੋਕਾਂ ਦੇ ਵਿੱਚ ਆਪਣਾ ਸੰਪਰਕ ਬਣਾਈ ਰੱਖਿਆ ਹੈ ਕਿ ਇਹਨੇ ਸਮਾਜ ਦੇ ਵਿੱਚ ਆਪਣੀ ਇੱਜ਼ਤ ਮਾਨ ਖੱਟਿਆ ਔਰ ਕਦੀ ਕੋਈ ਐਸਾ ਕੰਮ ਨਹੀਂ ਕੀਤਾ ਜਿਸ ਨਾਲ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ ਔਰ ਸਭ ਤੋਂ ਵੱਡੀ ਗੱਲ ਇਹ ਕਿ ਰਾਜਨੀਤੀ ਵਿੱਚ ਵੀ ਇਹਨੇ ਤਿੰਨ ਵਾਰੀ ਕੌਂਸਲਰ ਰਹਿ ਕੇ ਸੇਵਾ ਕੀਤੀ ਹੈ ਦੋ ਵਾਰੀ ਇਹ ਇੱਕ ਵਾਰੀ ਇਹਨਾਂ ਦੇ ਹਸਬੰਡ ਸੋ ਇਹ ਸਾਰੀਆਂ ਗੱਲਾਂ ਦੇਖ ਕੇ ਹੀ ਪਾਰਟੀ ਕੋਲ ਜਿਹੜੇ ਕੈਂਡੀਡੇਟ ਆਏ ਸੀ ਸਭ ਤੋਂ ਸੀਨੀਅਰ ਮੋਸਟ ਇਹ ਵੀ ਬੀਬੀ ਸੁਰਜੀਤ ਕੌਰ ਸੀ ਔਰ ਇਹਨਾਂ ਦੀ ਇਮਾਨਦਾਰੀ ਕਰਕੇ ਸੀ ਇਹਨੂੰ ਟਿਕਟ ਦਿੱਤੀ। ਸਕੀਏ ਜਾਨੂੰ ਹੈਗੇ ਕਿ ਵੈਸਟ ਵਿੱਚ ਕੀ ਕੀ ਲੋਕਾਂ ਨੂੰ ਮੁੱਖ ਦਿੱਖਤਾ ਸੀ? ਕੋਈ ਨਹੀਂ ਜੀ ਸਾਰਾ ਕੁਝ ਜਾਣਦੇ ਹੀ ਆ ਉੱਥੇ ਰਹਿੰਦੇ ਆ। ਹਾਂਜੀ ਮਾਣੂ। ਹਾਂਜੀ ਮਾਣੂ। ਕਿਹਨੂੰ ਕਹਿ ਰਹੇ ਦੋ ਬੀਬੀਆਂ ਨਾ। ਇਹ ਹੀ ਬੋਲਣਗੇ। ਵੈਸਟ ਪਛਮੀ ਹਲਕੇ ਦੀ ਜਿਹੜੀ ਹੈ ਜਿਮਨੀ ਚੌਂਟਾ ਜੀ। ਸ਼ਰਮਣੀ ਅਕਾਲੀ ਦਲ ਵੱਲੋਂ ਬੀਬੀ ਸਰਜੀਤ ਕੌਰ ਜੀ। ਪਤਨੀ ਜਦਦਰ ਪੀਤਮ ਸਿੰਘ ਜੀ ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰਦੇ ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ ਦੋ ਵਾਰੀ ਕਾਉਂਸਲਰ ਵੀ ਬਣੇ ਆਪਣੀ ਵਾਰਚੋਂ ਔਰ ਇਹਨਾਂ ਦੇ ਹਸਬੰਡ ਵੀ ਜਿਹੜੇ ਸੀ ਜਦਦਰ ਪੀਤਮ ਸਿੰਘ ਜੀ ਉਹ ਵੀ ਕਾਉਂਸਲਰ ਰਹੇ ਸੋ ਇਹਨਾਂ ਦੀ ਸੀਨੀਅਰਟੀ ਨੂੰ ਵੇਖ ਕੇ ਇਹਨਾਂ ਦੀ ਸੇਵਾ ਨੂੰ ਵੇਖ ਕੇ ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਤੇ ਇਹ ਸ਼੍ਰੋਮਣੀ ਕਾਲੀਗੱਲ ਵੱਲੋਂ ਟਿਕਟ ਦਿੱਤੀ ਗਈ ਹੈ ਤੇ ਮੈਂ ਆਸ ਕਰਾਂ ਕਿ ਕਿ ਜਰੂਰ ਇਸ ਹਲਕੇ ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕੰਮ ਚੱਲ ਕਰਾ ਦੇਣਗੇ ਕਿਹੜੇ ਮੁੱਦੇ ਲੈ ਕੇ ਤੁਸੀਂ ਆਏ ਹੋ ਜੀ ਅੱਗੇ ਅਲਾਈਅੰਸ ਹੁੰਦ ਰਿਹਾ ਹੈ ਤੇ ਕਾਂਗਰਸੀ ਵੱਲੋਂ ਭਾਜਪਾ ਦਾ ਪੰਜਾਬ ਦੇ ਵਿੱਚ ਐਸ ਤਰ੍ਹਾਂ ਇਕੱਲੇ-ਇਕੱਲੇ ਦੋਨੋਂ ਪਾਰਟੀਆਂ ਦੇ ਦੇਖੋ ਗੱਲ ਇਹ ਹੈ ਕਿ ਤੁਸੀਂ ਜਦੋਂ ਸ਼੍ਰੋਮਣੀ ਕਾਲਦਲ ਇਕੱਲਿਆਂ ਚੋਂ ਲੜ ਰਹੀ ਹੈ ਤੇ ਅਲਾਈਅੰਸ ਦੀ ਆਪਾਂ ਗੱਲ ਹੀ ਕਿਉਂ ਕਰਦੇ ਹਾਂ ਜੀ ਮੈਂ ਕਿਹਾ ਮੁੱਦੇ ਅਲਾਈਅੰਸ ਜਿਹੜੇ ਭਾਜਪਾ ਨੇ ਆਪਣਾ ਕੈਂਡੀਡੇਟ ਦਿੱਤਾ ਸ਼੍ਰੋਮਣੀ ਕਾਲਦਲ ਨੇ ਆਪਣਾ ਕੈਂਡੀਡੇਟ ਦਿੱਤਾ ਮੁੱਦੇ ਦੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਐ ਉਹ ਲੋਕਾਂ ਦੇ ਸਾਹਮਣੇ ਐ ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ ਭਾਵੇਂ ਲੋਕਾਂ ਦੀ ਸਹੂਲਤਾਂ ਦੀ ਗੱਲ ਹੋਵੇ ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਐ ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਦੇਖੋ ਗੱਲ ਇਹ ਐ ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਐ ਤੇ ਨਾ ਸਰਕਾਰ ਨਵੀਂ ਪੜਨੀ ਐ ਜੀ ਇਹ ਤੇ ਸਭ ਨੂੰ ਪਤਾ ਐ ਪਰ ਕਿਉਂਕਿ ਪਾਰਟੀ ਜਿਹੜੀ ਐ ਉਹਦੀ ਜਿਹੜੀ ਪਾਰਟਿਸਪੇਸ਼ਨ ਐ ਉਹ ਸਾਡਾ ਕਰਨਾ ਇੱਕ ਫਰਜ਼ ਬੰਦਾ ਹੈ ਇੱਕ ਹੱਕ ਹੈ ਅਸੀਂ ਆਪਣੇ ਕੈਂਡੀਡੇਟ ਉਤਾਰਿਆ ਹੈ ਵੋਟ ਜਿਹੜੀ ਹੈ ਉਹ ਕੌਮ ਨੇ ਸੰਗਤ ਨੇ ਪਾਉਣੀ ਹੈ ਲੋਕਾਂ ਨੇ ਪਾਉਣੀ ਹੈ ਸਾਡਾ ਫਰਜ਼ ਬੰਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ ਹੈ ਵੋਟ ਕਿੰਨੀ ਪੈਂਦੀ ਹੈ ਅੱਗੇ ਕਿੰਨੀ ਪਈ ਸੀ ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ ਵੋਟ ਪਿੱਛੇ ਕਿੰਨੀ ਪਈ ਹੈ ਅੱਗੇ ਕਿੰਨੀ ਪੈਣੀ ਲੋਕ ਸ਼ਕਤੀ ਅੱਗੇ ਕੋਈ ਜੋਰ ਨਹੀਂ ਜੋ ਲੋਕ ਸ਼ਕਤੀ ਹੋਵੇ ਨਾ ਜੀ ਲੋਕਾਂ ਦੇ ਕੋਲ ਅਵਾਜ਼ ਉਠਾਵਾਂਗੇ ਕਿ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਨ ਦੇਣਗੇ ਤੇ ਅਸੀਂ ਸੇਵਾ ਕਰਾਂਗੇ। ਬਿਲਕੁਲ ਲੱਗਦਾ ਕਿ ਪਾਰਟੀ ਦੇ ਸੰਗਠਨ ਤੋਂ ਤਾਂ ਇਹ ਜਿਹੀ ਥੋੜੀ ਤਫਦੀਲੀ ਲੋੜ ਹੈ ਜਿਸਕੇ ਨਾਲ ਵੋਟ ਸ਼ੇਅਰ ਘਟਾ ਜਾ ਰਹੇ। ਦੇਖੋ ਇਹ ਗੱਲਾਂ ਬਾਅਦ ਚ ਕਰਾਂਗੇ। ਇਹ ਇਲੈਕਸ਼ਨ ਦੇ ਸਬੰਧ ਵਿੱਚ ਮੈਂ ਗੱਲ ਕਰਾਂਗੀ ਅੱਜ ਤੇ ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ ਪਾਰਟੀ ਦੀ ਜਿਹੜੀ ਸਾਡੀ ਟਾਂਚਾ ਹੈ ਉਹ ਸਾਡਾ ਵੱਖਰਾ ਅਲੱਗ ਦਾ ਕੰਮ ਹੈ। ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕੇਵ ਚੋਨਰਸ ਬੰਦਾ। ਵੈਸਤੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਮੁੱਦੇ ਦੇ ਵੈਸੇ ਪੰਜਾਬ ਦੇ ਸਾਰੇ ਇੱਕੋ ਜਿਹੇ ਹੈ। ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ ਮੇਰੇ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਉਹ ਵੈਸਟ ਵਿੱਚ ਹੈ ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਉਹ ਗੈਰ ਕਾਨੂੰਨੀ ਟੰਗਣਾ ਜਿਹੜਾ ਚੱਲ ਰਿਹਾ ਹੈ ਉਹ ਵੀ ਵੈਸਟ ਵਿੱਚ ਹੀ ਹੈ ਔਰ ਉੱਥੇ ਦੀ ਹਾਲਾਤ ਅਸੀਂ ਦੇਖੀ ਅੰਦਰ ਜਾ ਕੇ ਜਿੰਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ ਜਿੰਨਾ ਉੱਥੇ ਗੰਦਾ ਪਾਣੀ ਜਮਾ ਹੋਇਆ ਹੈ ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ ਬਿਜਲੀ ਦਾ ਬੜਾ ਪੁਰਾਣਾ ਹਾਲ ਹੈ ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਆ ਸੋ ਬੇਰਜ਼ਗਾਰੀ ਤੇ ਪੂਰੇ ਪੰਜਾਬ ਦੀ ਹੈ ਜੀ ਪੂਰੇ ਦੇਸ਼ ਵਿੱਚ ਹੀ ਹੈ ਇਹ ਗੱਲਾਂ ਤੇ ਬਾਦ ਦੀਆਂ ਨੇ ਪਰ ਗੱਲ ਇਹ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕਨਸਰਨਡ ਹੈ ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੀ ਉਹਨਾਂ ਇਸ ਤਰ੍ਹਾਂ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀਆਂ ਹੋਣ ਜਾਣਗੀਆਂ ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਹੀ ਹੈ ਜੀ ਕਿਉਂ ਮੈਂ ਮੁੱਖ ਕਿਉਂ ਕਹਾਂ ਜੀ ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ ਹੱਲੇ ਤਾਂ ਪਤਾ ਨਹੀਂ ਕਿ ਕਿਹੜੀਆਂ ਕਹਿੰਦਾ